ਫਿਲਮਾਂ ਵੀ ਇਕੱਠੀਆਂ ਕੀਤੀਆਂ।
ਅੱਛਾ ਜੀ।
ਫਿਲਮ ਬਲੈਤੀਆ ਫਿਲਮ, ਉਹਦੇ ਵਿੱਚ ਸਾਡਾ ਦੋਨਾਂ ਦੇ ਕਮੇਡੀ ਰੋਲ ਸੀ। ਉਸ ਤੋਂ ਬਾਅਦ ਦੇ ਦੇ ਗੇੜਾ ਫਿਲਮ ਵਾਲਾ ਜਿਹੜਾ ਬੋਪਾਰਾਏ, ਉਹਨੂੰ ਪਹਿਲਾ ਚਾਂਸ ਅਸੀਂ ਉਹ ਦਿੱਤਾ ਸੀਗਾ।
ਬਲਬੀਰ ਬੋਪਾਰਾਏ ਹੈ। ਅੱਛਾ ਜੀ।
ਤੇ ਇਕੱਠੇ ਨੇ ਅਸੀਂ ਬੜਾ ਇੰਜੋਏ ਕੀਤਾ। ਫਿਰ ਅਸੀਂ ਫਿਲਮ ਬਣਾਈ ਇੱਕ ਭਰੂਣ ਹੱਤਿਆ ਦੇ ਉੱਪਰ, ਜੰਨ ਪ੍ਰੀਤੋ ਦੀ। ਉਹਦੇ 'ਚ ਸਾਡਾ ਐਜ ਆਧਾਰ ਦਾ ਫਾਊਂਡੇਸ਼ਨ ਦੇ ਇਹ ਚੇਅਰਮੈਨ ਨੇ, ਕੋਈ ਮਤਲਬ ਕਤਲ ਕਰ ਰਿਹਾ ਆਪਣੀ ਬੇਟੀ ਨੂੰ ਪੇਟ ਦੇ ਵਿੱਚ, ਉਸ ਟਾਈਮ ਇਹ ਸੀਨ ਸੀਗਾ ਉਹ। ਭੁੱਲਰ ਸਾਹਿਬ, ਜਿਹੜੀ ਇੱਕ ਲਾਸਟ ਫਿਲਮ ਇਹਨਾਂ ਦੀ ਬਣੀ ਹੈ ਜਿਹੜੀ ਅੱਜ ਤੱਕ ਰਿਲੀਜ਼ ਨਹੀਂ ਹੋਈ, ਉਹ ਸੀ ਭੁੱਟੋ ਕਰੇ ਕਵੱਲੀਆਂ।
ਅੱਛਾ ਜੀ।
ਕਾਮੇਡੀ ਫਿਲਮ, ਉਹ ਫਿਲਮ ਮੇਰੇ ਕੋਲ ਪਈ ਹੈ।
ਅੱਛਾ, ਰਿਲੀਜ਼ ਨਹੀਂ ਕੀਤੀ ਤੁਸੀਂ?
ਨਹੀਂ, ਉਹ ਰਿਲੀਜ਼ ਨਹੀਂ ਕੀਤੀ ਕਿਉਂਕਿ ਫਿਲਮ ਸਾਡੀ ਕੰਪਲੀਟ ਹੋ ਚੁੱਕੀ ਸੀ। ਉਹ ਅਸੀਂ ਕੰਪੀਟੀਸ਼ਨ ਦੇ ਵਿੱਚ ਫਿਲਮ ਲਾਤੀ ਸੀਗੀ, ਉਹਦੇ ਵਿੱਚ ਅਸੀਂ ਅਵਾਰਡ ਵੀ ਜਿੱਤਿਆ, ਲੇਕਿਨ ਜਦੋਂ ਰਿਲੀਜ਼ ਦੀ ਗੱਲ ਆਈ ਤਾਂ ਉਸ ਟਾਈਮ ਇਹਨਾਂ ਦੀ ਡੈਥ ਹੋ ਗਈ। ਮੁੜ ਕੇ ਮੈਂ ਉਹ ਫਿਲਮ ਰਿਲੀਜ਼ ਨਹੀਂ ਕੀਤੀ।
ਦਿਲ ਨਹੀਂ ਕੀਤਾ?
ਨਾ ਕੀਤੀ, ਉਹ ਨਹੀਂ ਰਿਲੀਜ਼ ਨਹੀਂ ਕੀਤੀ, ਬਸ ਮਨ ਹੀ ਨਹੀਂ ਮੰਨਿਆ।
ਪੂਰੀ ਫੀਚਰ ਫਿਲਮ ਸੀ?
ਫਿਲਮ ਹੈ ਜੀ ਪੂਰੀ, ਨਹੀਂ, 1.5 ਘੰਟੇ ਦੀ ਫਿਲਮ ਸੀ ਉਹ।
1.5 ਘੰਟੇ ਦੀ?
1.5 ਘੰਟੇ ਨੂੰ ਚਾਹੇ ਫੀਚਰ ਫਿਲਮ 'ਚ ਆਪਾਂ ਕਨਵਰਟ ਕਰ ਲੈਂਦੇ, ਚਾਹੇ ਜਾਂ 'ਚ ਵੀ ਸੀਗਾ।
ਜੀ ਜੀ।
ਮਤਲਬ ਉਹਦੇ 'ਚ ਐਸੀ ਐਕਟਿੰਗ ਕੀਤੀ ਉਹਨਾਂ ਨੇ, ਔਰ ਸਭ ਤੋਂ ਬੜੀ ਗੱਲ ਸੀ ਕਿ ਉਸ ਟਾਈਮ ਸਟਾਰ ਬਣ ਚੁੱਕੇ ਸੀਗੇ। ਅਸੀਂ ਮਾਛੀਵਾੜੇ ਦੇ ਨਾਲ, ਕੱਚੇ ਮਾਛੀਵਾੜੇ ਦਰਿਆ ਦੇ ਉੱਪਰ ਉਹ ਫਿਲਮ ਦੀ ਸ਼ੂਟਿੰਗ ਕੀਤੀ ਸੀ। ਇੱਕ ਹਫ਼ਤਾ ਅਸੀਂ ਝੁੰਗੀਆਂ 'ਚ ਰਹੇ ਹਾਂ।
ਅੱਛਾ ਜੀ।
ਜਿਵੇਂ ਛੋਟੇ ਛੋਟੇ ਹੱਟ ਉੱਥੇ ਬਣੇ ਹੋਏ ਸੀ ਪਿੰਡਾਂ ਦੇ ਆ, ਝੁੰਗੀਆਂ ਟਾਈਪ।
ਹੱਟ ਜੀ, ਜੀ ਜੀ।
ਉੱਥੇ ਆਪੇ ਰੋਟੀ ਤਿਆਰ ਕਰਨੀ, ਜਿੰਨੇ ਸਾਡੇ ਸਟਾਫ ਵਾਲੇ ਹੁੰਦੇ ਸੀਗੇ, ਉੱਥੇ ਹੀ ਬਹਿ ਕੇ ਜਿੱਕਣਾ ਅਸੀਂ ਰੋਟੀ ਖਾ ਰਹੇ ਉੱਕਣੀ ਲਾਭ ਖਾਂਦਾ ਹੁੰਦਾ ਸੀਗਾ। ਅੱਛਾ, ਮੈਨੂੰ ਹੋਰ ਕਲਾਕਾਰਾਂ ਨੇ ਕਹਿਣਾ ਵੀ ਮੈਨੇਜਰ ਸਾਹਿਬ, ਤੁਸੀਂ ਸਟਾਰ ਨੂੰ ਰੋਲ ਰਹੇ ਹੋ। ਮੈਂ ਕਿਹਾ ਰੋਲ ਨਹੀਂ ਰਿਹਾ, ਇਹ ਅਸਲੀ ਸਟਾਰ ਤਾਂ ਇਹੀ ਹੈ ਜਿਹੜਾ ਅੱਜ ਧਰਤੀ 'ਤੇ ਬਹਿ ਕੇ ਤੁਹਾਡੇ ਨਾਲ ਰੋਟੀ ਖਾ ਰਿਹਾ ਹੈ। ਇਹ ਚੀਜ਼ਾਂ ਰੂਹਾਨੀ ਹੁੰਦੀਆਂ ਨੇ, ਕਿਸੇ ਕਿਸੇ ਨੂੰ ਮਿਲਦੀਆਂ ਨੇ। ਸੋ ਲਾਭ ਦੀ ਜ਼ਿੰਦਗੀ ਜਿਹੜੀ ਹੈ ਪੂਰੇ ਸੰਘਰਸ਼ ਦੇ ਵਿੱਚ ਬੀਤੀ ਹੈ। ਔਰ ਜਦੋਂ ਟਾਈਮ ਆਇਆ
ਜੀ,
ਹੈ ਨਾ, ਜਦੋਂ ਕਹਿੰਦੇ ਆ ਵੀ ਇੱਕ ਖੁਸ਼ੀ ਦਾ ਟਾਈਮ ਆ ਜਾਂਦਾ ਵੀ ਅੱਜ ਉਹਦੇ ਘੱਟ ਤੋਂ ਘੱਟ 35-40 ਗਾਣੇ ਪਾਈਪਲਾਈਨ 'ਚ ਪਏ ਸੀ।
ਓਏ ਹੋਏ।
ਉਹ ਬਾਅਦ 'ਚ ਵੀ ਗਾਣੇ ਕਈ ਆਏ। ਇੱਕ ਬੱਬੀ ਬੈਨੀਪਾਲ ਦੀ ਫਿਲਮ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਸੀਗਾ, ਉਹ ਵੀ ਬੜਾ ਤਗੜਾ ਰੋਲ ਸੀ ਉਹਦੇ 'ਚ। ਉਸ ਤੋਂ ਬਾਅਦ ਭਾਰਤੀ ਜਿਹੜੀ ਹੈ ਆਪਣੇ ਬੰਬੇ, ਭਾਰਤੀ ਸਿੰਘ ਨਾਲ ਉਹਦੀ ਫਿਲਮ ਜਿਹੜੀ ਹੈ ਉਹ ਉਹਨਾਂ ਨੇ ਸਾਈਨ ਕੀਤੀ ਸੀ, ਤੇਰਾ ਬੈਂਡ ਵਜੇਗਾ ਪੱਕਾ।
ਹਾਂ ਹਾਂ, ਭਾਰਤੀ ਸਿੰਘ। ਅੱਛਾ।
ਮਥਾੜੂ ਡਾਇਰੈਕਟਰ ਨੇ, ਉਹਨਾਂ ਦੀ ਬੇਟੀ ਵੀ ਆ ਰਹੀ ਸੀ ਜੈਸਲੀਨ ਮਥਾੜੂ।
ਜੀ ਜੀ।
ਉਹ ਹੀਰੋਇਨ ਸੀ, ਭਾਰਤੀ ਸਿੰਘ ਦੇ ਨਾਲ ਸੀ, ਕਮੇਡੀ ਫਿਲਮ ਸੀ ਉਹ। ਉਹ ਫਿਲਮ ਅਸੀਂ ਬੜੀ ਪਰਦਿਆਂ 'ਤੇ ਦਿਖਾਈ, ਉਹਦੇ ਪ੍ਰੋਮੋ ਜਿਹੜੇ ਸੀਗੇ, ਬਹੁਤ ਪਿਆਰਾ ਪ੍ਰੋਮੋ ਬਣਿਆ ਸੀ। ਲੇਕਿਨ ਕੁਛ ਕਾਰਨ ਬਸ ਪਤਾ ਨਹੀਂ ਕੀ ਹੋਇਆ, ਉਹ ਫਿਲਮ ਮਤਲਬ ਰਿਲੀਜ਼ ਨਹੀਂ ਹੋਈ। ਸੋ ਜਿਹੜੀਆਂ ਦਿਲ ਦੀਆਂ ਗੱਲਾਂ ਸੀਗੀਆਂ ਲਾਭ ਦੀਆਂ, ਉਹ ਦਿਲ 'ਚ ਰਹਿ ਗਈਆਂ।